ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Yadwinder Singh Tapa, novelist and journalist. ਮੈਂ YouTube shayari and news ਰਾਹੀਂ ਆਪ ਨਾਲ ਕੁਛ ਗੱਲਾਂ ਕਰਨਾ ਚਾਹੁੰਦਾ। ਅੱਜ ਦਾ ਜੋ ਸਬਜੈਕਟ ਹੈ, ਉਹ ਹੈ ਡਿਸਕਸ਼ਨ ਅਬਾਊਟ ਜ਼ਿਮਨੀ ਚੋਣ ਲੁਧਿਆਣਾ ਪੱਛਮੀ। ਇਸ ਚੋਣ ਵਿੱਚ ਰੂਲਿੰਗ ਪਾਰਟੀ ਦੇ ਸੰਜੀਵ ਅਰੋੜਾ ਜਿੱਤ ਗਏ ਨੇ। ਸੈਕਿੰਡ ਨੰਬਰ 'ਤੇ ਭਾਰਤ ਭੂਸ਼ਣ ਆਸ਼ੂ, ਤੀਜੇ ਨੰਬਰ 'ਤੇ ਅਸ਼ੋਕ ਅਰੋੜਾ ਬੀਜੇਪੀ ਦੇ, ਚੌਥੇ ਨੰਬਰ 'ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ, ਜਿਨ੍ਹਾਂ ਦੀ ਜ਼ਮਾਨਤ ਵੀ ਜ਼ਬਤ ਹੋ ਗਈ, ਉਹ ਜ਼ਮਾਨਤ ਵੀ ਆਪਦੀ ਬਚਾ ਨਹੀਂ ਸਕੇ ਹਨ। ਆਮ ਆਦਮੀ ਪਾਰਟੀ ਵਾਲੇ 35,000 ਦੇ ਲਗਭਗ ਵੋਟਾਂ ਲੈ ਗਏ, ਭਾਰਤ ਭੂਸ਼ਣ ਆਸ਼ੂ 24,000 ਦੇ ਲਗਭਗ ਲੈ ਗਏ, ਬੀਜੇਪੀ ਵਾਲੇ 20,000 ਦੇ ਲਗਭਗ ਰਹਿ ਗਏ ਅਤੇ ਅਕਾਲੀ ਦਲ ਨੇ ਆਪਦੀ ਜ਼ਮਾਨਤ ਵੀ ਬਚਾ ਨਹੀਂ ਸਕਿਆ। ਉਹ 15,000 ਜੇ ਵੋਟਾਂ ਹੋਣ ਤਾਂ ਜ਼ਮਾਨਤ ਜ਼ਬਤ ਤੋਂ ਬਚਤ ਹੁੰਦੀ ਹੈ, ਜੇ ਘੱਟ ਹੋਣ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਉਹ ਆਪਦੀ ਜ਼ਮਾਨਤ ਵੀ ਨਹੀਂ ਬਚਾ ਸਕੇ। ਇਹ ਨਤੀਜੇ ਆਉਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਰਾਜਨੀਤਿਕ ਗਲਿਆਰਿਆਂ ਵਿੱਚ ਛਿੜ ਪਈ ਹੈ। ਪਹਿਲੀ ਗੱਲ ਕਿ 2027 ਦੀ ਚੋਣ ਵਿੱਚ ਕੌਣ ਜੇਤੂ ਹੋ ਸਕਦਾ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਜਿੱਤ ਗਏ, ਅਸੀਂ ਹੋਵਾਂਗੇ। ਕਾਂਗਰਸ ਵਾਲੇ ਕਹਿੰਦੇ ਅਸੀਂ ਵੀ ਹੋ ਸਕਦੇ ਹਾਂ। ਅਤੇ ਬੀਜੇਪੀ ਵਾਲੇ ਕਹਿੰਦੇ ਨੇ ਵੀ ਜੇ ਸਾਡਾ ਗੱਠਜੋੜ ਹੋ ਜਾਵੇ, ਇਹ ਕਨਸੋਆਂ ਆਈਆਂ ਅਕਾਲੀ ਦਲ ਦੇ ਨਾਲ, ਤਾਂ ਅਸੀਂ ਵੀ ਬਾਜੀ ਮਾਰ ਸਕਦੇ ਹਾਂ। ਪਰ ਇਸ ਗੱਲ ਦੇ ਵਾਸਤੇ ਮੁੱਖ ਵਿਸ਼ਾ ਆਪਣਾ ਅੱਜ ਗੱਲ ਕਰਨ ਦਾ ਹੋਊਗਾ ਅਕਾਲੀ ਭਾਜਪਾ ਗੱਠਜੋੜ ਦੀਆਂ ਸੰਭਾਵਨਾਵਾਂ ਬਾਰੇ, ਵੀ ਇਹ ਕੀ ਸੰਭਾਵਨਾ ਬਣਦੀਆਂ ਨੇਗੀਆਂ। ਬੀਜੇਪੀ ਦੀ ਜੇ ਚਾਹਤ ਹੈਗੀ ਹੈ ਵੀ ਸਾਡਾ ਗੱਠਜੋੜ ਹੋਵੇ, ਅਕਾਲੀ ਦਲ ਤਾਂ ਜਦੋਂ ਵੀ ਛੇੜ ਲਓ ਉਦੋਂ ਤਿਆਰ ਹੈ ਵੀ ਹਾਂ, ਗੱਠਜੋੜ ਵਾਸਤੇ ਅਸੀਂ ਤਿਆਰ ਆਂਗੇ, ਉਹ ਤਾਂ ਮੱਲੋ ਮੱਲੀ ਉੱਪਰ ਚੜ੍ਹਦੇ ਨੇਗੇ। ਪਰ ਬੀਜੇਪੀ ਇਹ ਵੀ ਜਾਣਦੀ ਹੈ ਕਿ ਜੇ ਅਕਾਲੀ ਦਲ ਦੀ ਹਾਲਤ ਨਾ ਸੁਧਰੀ ਤਾਂ ਇਸ ਗੱਠਜੋੜ ਨੇ ਕਾਮਯਾਬ ਨਹੀਂ ਹੋਣਾ। ਹੁਣ ਉਹ ਕਈ ਤਰ੍ਹਾਂ ਦੀਆਂ ਤਰਤੀਬਾਂ ਸੋਚ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇਹ ਹੈ ਵੀ ਜਿਹੜੇ ਪਹਿਲਾਂ ਦੂਜੀਆਂ ਪਾਰਟੀਆਂ 'ਚੋਂ ਜਾਂ ਅਕਾਲੀ ਦਲ 'ਚੋਂ ਖਾਸ ਤੌਰ 'ਤੇ ਆ ਕੇ ਬੀਜੇਪੀ 'ਚ ਸ਼ਾਮਲ ਹੋ ਗਏ, ਉਹ ਮੁੜ ਤੋਂ ਅਕਾਲੀ ਦਲ ਵਿੱਚ ਚਲੇ ਜਾਣ, ਤਾਂ ਕਿ ਪਾਰਟੀ ਅਕਾਲੀ ਦਲ ਮਜ਼ਬੂਤ ਹੋ ਸਕੇ। ਇਸ ਤਰ੍ਹਾਂ ਦੇ ਇੱਕ ਵਾਤਾਵਰਨ ਬਣੇ ਕਿ ਅਕਾਲੀ ਦਲ ਸੁਰਜੀਤ ਹੋ ਰਿਹਾ ਹੈ। ਸਿਕੰਦਰ ਸਿੰਘ ਮਲੂਕਾ ਅਤੇ ਸੋਹਣ ਸਿੰਘ ਠੰਡਲ ਅਤੇ ਇੱਕ ਦੋ ਹੋਰ ਪਹਿਲਾਂ ਹੀ ਆ ਚੁੱਕੇ ਨੇਗੇ ਅਤੇ ਉਹ ਉਮੀਦ ਕਰਦੇ ਨੇ ਵੀ ਪੰਜ ਮੈਂਬਰੀ ਜਿਹੜੀ ਕਮੇਟੀ ਵਾਲੇ ਨੇ, ਉਹਨਾਂ ਵਿੱਚੋਂ ਵੀ ਕੋਈ ਸਾਡੇ 'ਚ ਆ ਸਕਦਾ ਹੈ। ਉਮੀਦ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇਹ ਮੈਨੂੰ ਮੁਮਕਿਨ ਨਹੀਂ ਲੱਗਦਾ, ਕਿਉਂਕਿ ਪੰਜ ਮੈਂਬਰੀ ਕਮੇਟੀ ਵਾਲੇ ਆਪਦੇ ਆਖਰੀ ਪੜਾਅ ਵੱਲ ਵਧ ਰਹੇ ਨੇ। ਉਹਨਾਂ ਨੇ ਭਰਤੀ ਕਰ ਲਈ ਹੈ ਜਿੰਨੀ ਕੁ ਕਰਨੀ ਸੀ। ਹੁਣ ਉਹ ਆਪਦਾ ਜਥੇਬੰਦਕ ਢਾਂਚਾ ਬਣਾਉਣ ਵੱਲ ਵਧ ਰਹੇ ਨੇ। ਜਦੋਂ ਉਹ ਭਰਤੀ ਕਰ ਰਹੇ ਸੀ, ਉਦੋਂ ਉਹਨਾਂ ਨੂੰ ਪ੍ਰੈਸ ਦੇ ਵਿੱਚ ਚੰਗੀਆਂ ਸੁਰਖੀਆਂ ਮਿਲ ਰਹੀਆਂ ਸਨ ਵੀ ਫਲਾਣੇ ਥਾਂ ਗਏ, ਉੱਥੇ ਬੜਾ ਇਕੱਠ ਹੋਇਆ, ਧਮਕੇ ਥਾਂ ਗਏ, ਉੱਥੇ ਬੜਾ ਇਕੱਠ ਹੋਇਆ, ਔਰ ਇਕੱਠ ਹੁੰਦਾ ਵੀ ਸੀ, ਕੋਈ ਐਵੇਂ ਕੋਈ ਫਰਜ਼ੀ ਗੱਲ ਨਹੀਂ ਸੀ। ਪਰ ਜਦੋਂ ਦੇ ਹੀ ਇਹ ਭਰਤੀ ਦਾ ਕੰਮ ਮੁਕਾ ਕੇ ਉਹ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵੱਲ ਵਧ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦੀ ਕਿਸੇ ਪਾਸੇ ਖਾਸ ਚਰਚਾ ਨਹੀਂ ਹੈ। ਜ਼ਿਮਨੀ ਚੋਣ ਵੇਲੇ ਤਾਂ ਉਹਨਾਂ ਦੀ ਕੋਈ ਚਰਚਾ ਹੋਈ ਨਹੀਂ ਹੈ ਕਿਸੇ ਪਾਸੇ ਵੀ। ਪਰ ਇਹ ਨਹੀਂ ਲੱਗਦਾ ਕਿ ਉਹ ਉਹਨਾਂ ਦੇ ਵਿੱਚੋਂ ਟੁੱਟ ਕੇ ਕੋਈ ਅਕਾਲੀ ਦਲ ਵਿੱਚ ਸ਼ਾਮਲ ਹੋ ਜਾਣਗੇ। ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਲਿਆ ਜਾ ਰਿਹਾ ਹੈ, ਲੇਕਿਨ ਪਰਮਿੰਦਰ ਸਿੰਘ ਪਹਿਲਾਂ ਹੀ ਖੰਡਨ ਕਰ ਚੁੱਕੇ ਨੇ ਇੱਕ ਥਾਂ 'ਤੇ ਵੀ ਇਹ ਗੱਲ ਗਲਤ ਹੈ, ਮੈਂ ਕਦੇ ਸੋਚ ਵੀ ਨਹੀਂ ਸਕਦਾ। ਪਰ ਅਜੇ ਵੀ ਇਹ ਗੱਲ ਚੱਲ ਰਹੀ ਹੈ ਵੀ ਪਰਮਿੰਦਰ ਸਿੰਘ ਢੀਂਡਸਾ ਆ ਸਕਦੇ ਨੇ। ਜੇ ਪਰਮਿੰਦਰ ਸਿੰਘ ਢੀਂਡਸਾ ਵਰਗੇ ਬੰਦੇ ਮੁੜ ਕੇ ਅਕਾਲੀ ਦਲ 'ਚ ਆ ਗਏ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ, ਫਿਰ ਤਾਂ ਪੰਜ ਮੈਂਬਰੀ ਕਮੇਟੀ ਨੇ ਕੀ ਸਫਲ ਹੋਣਾ, ਫਿਰ ਤਾਂ ਸਮਝ ਲਓ ਉਹ ਟੁੱਟ ਹੀ ਜਾਣਾ। ਪਰ ਇਹ ਮੁਮਕਿਨ ਲੱਗਦਾ ਨਹੀਂ ਹੈ। ਫਿਰ ਵੀ ਬੀਜੇਪੀ ਵਾਲੇ ਚਾਹੁੰਦੇ ਨੇ ਵੀ ਕੋਈ ਐਸਾ ਮਾਹੌਲ ਬਣੇ ਕਿ ਇਹ ਹੋਣ ਲੱਗ ਜਾਵੇ ਕਿ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਵਿੱਚ ਜਿਹੜੀ ਸਰਦਾਰੀ ਹੈ ਜਾਂ ਪ੍ਰਧਾਨਗੀ ਹੈ, ਉਹ ਕਬੂਲ ਕਰ ਲਈ ਗਈ ਹੈ ਅਤੇ ਕੁਛ BJP ਵਾਲੇ ਬੰਦੇ ਉੱਧਰ ਚਲੇ ਜਾਣ, ਜਿਹੜੇ ਪਹਿਲਾਂ ਹੀ ਇੱਥੇ ਅਕਾਲੀ ਦਲ ਛੱਡ ਕੇ ਆਏ ਹੋਏ ਨੇ ਜਾਂ ਕਾਂਗਰਸ ਛੱਡ ਕੇ ਆਏ ਹੋਏ ਨੇ, ਉਹਨਾਂ ਵਿੱਚੋਂ ਵੀ ਉਹ ਇਹ ਗੱਲ ਕਰ ਸਕਦੇ ਨੇਗੇ। ਜੇ ਅਜਿਹਾ ਹੁੰਦਾ ਵੀ ਹੈ, ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਣ ਦਾ ਇਲਜ਼ਾਮ ਲੱਗਦਾ ਸੁਖਬੀਰ ਸਿੰਘ ਬਾਦਲ ਦੇ ਉੱਪਰ, ਇਸ ਨੂੰ ਕਬੂਲਿਆ ਨਹੀਂ ਜਾਣਾ ਪੰਜਾਬ ਦੀ ਆਮ ਜਨਤਾ ਵਿੱਚ, ਕਿਉਂਕਿ ਜਿਹੜੀ ਪਿੰਡਾਂ ਵਿੱਚ ਵਸਦੀ ਜਨਤਾ ਹੈ, ਖਾਸ ਕਰਕੇ ਸਿੱਖ ਕਮਿਊਨਿਟੀ ਹੈ, ਉਹ ਅਕਾਲ ਤਖਤ ਦੇ ਭਗੌੜੇ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ ਹਨ। BJP ਨੂੰ ਇਹ ਵੀ ਕੁਛ ਗੱਲ ਕਰਨੀ ਪੈਣੀ ਹੈ। BJP ਨੂੰ ਇਸ ਪੁਆਇੰਟ ਆਫ ਵਿਊ ਤੋਂ ਵੀ ਸੋਚਣਾ ਪਊਗਾ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਿਉਂ ਸਥਾਨ ਨਹੀਂ ਮਿਲ ਰਿਹਾ, ਖਾਸ ਕਰਕੇ ਕਿਸਾਨੀ ਵਰਗ 'ਚੋਂ। ਇਹ ਵੀ ਸੁਣਨ ਵਿੱਚ ਆਉਂਦੀ ਰਹਿੰਦੀ ਹੈ ਗੱਲ ਕਿ BJP ਇਹ ਸੋਚਦੀ ਹੈ ਵੀ 30% ਆਬਾਦੀ ਦਲਿਤਾਂ ਦੀ ਹੈ, ਬਾਕੀ ਸ਼ਹਿਰੀ ਵੋਟ ਹੋ ਗਏ, ਅਸੀਂ ਇਹਨਾਂ ਨੂੰ ਦੋਨਾਂ ਨੂੰ ਜੇ ਆਪਣੇ ਹੱਥ 'ਚ ਲੈ ਲਈਏ ਤਾਂ ਅਸੀਂ ਜਿੱਤ ਵੱਲ ਵੱਧ ਸਕਦੇ ਹਾਂ। ਪਰ ਇਹ ਗੱਲ ਮੁਮਕਿਨ ਨਹੀਂ ਹੈ, ਕਿਉਂਕਿ ਜਿੰਨੀ ਦੇਰ ਇੱਕ ਵੱਡਾ ਧੜਾ, ਇੱਕ ਪ੍ਰਭਾਵਸ਼ਾਲੀ ਧੜਾ ਕਿਸਾਨੀ, ਜਿਹਦੇ ਵਿੱਚ ਸਿੱਖ ਕਮਿਊਨਿਟੀ ਵੱਸਦੀ ਹੈ, ਉਸ ਨੂੰ ਇਹ ਖੁਸ਼ ਨਹੀਂ ਕਰ ਲੈਂਦੇ, ਉਨੀ ਦੇਰ ਇਹਨਾਂ ਦਾ ਪੰਜਾਬ ਦੇ ਵਿੱਚ ਕੋਈ ਪੈਰ ਰੱਖਣ ਨੂੰ ਥਾਂ ਬਣਦਾ ਦਿਸਦਾ ਨਹੀਂ ਹੈ। ਉਹਦੇ ਵਾਸਤੇ BJP ਨੂੰ ਕੀ ਕਰਨਾ ਪਊਗਾ? BJP ਵੀ ਕੋਈ ਅਣਜਾਣ ਨਹੀਂ ਹੈ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹਨ ਲਟਕਦੀਆਂ, ਉਹਨਾਂ ਵੱਲ ਧਿਆਨ ਦੇਣਾ ਪਊਗਾ। ਇੱਕ ਤਾਂ ਕਿਸਾਨੀ ਦੇ ਦਿਲ ਵਿੱਚ ਇਹ ਵਸ ਚੁੱਕੀ ਹੈ ਵੀ ਸਾਡੀਆਂ ਜ਼ਮੀਨਾਂ ਖੋਹ ਕੇ BJP ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਹੈ। ਭਾਵੇਂ ਤਿੰਨ ਜਿਹੜੇ ਖੇਤੀ ਕਾਨੂੰਨ ਸੀਗੇ ਉਹ ਵਾਪਸ ਲੈ ਲਏ ਗਏ ਨੇ, ਪਰ ਫਿਰ ਵੀ ਚੋਰ ਮੂਰੀਆਂ ਵਿੱਚ ਦੀ ਇਹ ਉਸ ਤਰ੍ਹਾਂ ਦੀਆਂ ਉਪਰਾਲੇ ਕਰਦੇ ਰਹਿੰਦੇ ਨੇ, ਜਿਵੇਂ ਮੰਡੀਆਂ ਨੂੰ ਖਤਮ ਕਰਨ ਦੀ ਇਹਨਾਂ ਦੀ ਇੱਕ ਤਜਵੀਜ਼ ਹੈ। ਇਹ ਕਿਹੋ ਜਿਹੀ ਮਰਜ਼ੀ ਤਜਵੀਜ਼ ਕੱਢ ਲੈਣ, ਕਿਸਾਨੀ ਵੀ ਹੁਣ ਦੀ ਇੰਨੀ ਉਹਨਾਂ ਦੀ ਬੁੱਧੀ ਵਿਕਸਿਤ ਹੋ ਚੁੱਕੀ ਹੈ ਵੀ ਉਹ ਹਰ ਪੈਂਤੜੇ ਨੂੰ ਸਮਝ ਜਾਂਦੇ ਨੇ ਵੀ ਹੁਣ ਸਰਕਾਰ ਕੀ ਕਰ ਰਹੀ ਹੈ, ਉਹਨਾਂ ਦੀ ਇਸ ਨੀਤੀ ਦਾ ਸਾਡੇ 'ਤੇ ਕੀ ਅਸਰ ਪਊਗਾ, ਉਸ ਨੀਤੀ ਦਾ ਸਾਡੇ 'ਤੇ ਕੀ ਅਸਰ ਪਊਗਾ। ਉਹ ਚੰਗੀ ਤਰ੍ਹਾਂ ਸਮਝਦੇ ਨੇ ਵੀ ਚੋਰ ਮੋਰੀਓਂ ਇਹ ਮੁੜ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੇ ਆ। ਇਹ ਜਿੱਦ BJP ਨੂੰ ਛੱਡਣੀ ਪਊਗੀ, ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਪਊਗਾ। ਉਹ ਮੰਗਾਂ ਮੰਨ ਲੈਣ ਜਾਂ ਜਿਵੇਂ MSP ਹੈ ਇਹਦੀ ਗਰੰਟੀ ਦੇਣ, ਜਾਂ ਕੁਛ ਹੋਰ ਸਿੱਖ ਮਸਲੇ ਨੇ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਹੈ, ਉਹਦਾ ਕੋਈ ਹੱਲ ਕੱਢਣ। ਇਹ ਗੱਲਾਂ ਮੰਨਣੀਆਂ ਪੈਣਗੀਆਂ ਜਿਹੜੀਆਂ ਕੁਛ ਧਾਰਮਿਕ ਮੰਗਾਂ ਵੀ ਨੇ ਅਤੇ ਬਾਕੀ ਉਹਨਾਂ ਦੀਆਂ ਆਰਥਿਕ ਮੰਗਾਂ ਨੇ। ਜਿੰਨਾ ਚਿਰ ਇਹ ਗੱਲ ਵੱਲ ਧਿਆਨ ਨਹੀਂ ਦਿੰਦੇ, ਉਹਨਾਂ ਦੇ ਵਿੱਚ ਇਹਨਾਂ ਦਾ ਪੈਰ ਧਰਨਾ ਪੰਜਾਬ ਦੀ ਧਰਤੀ 'ਤੇ ਔਖਾ ਹੈ। ਭਾਵੇਂ ਹੁਣ ਕਾਫੀ ਵੋਟਾਂ ਲੈ ਗਏ, 20,000 ਲੈ ਗਏ, ਆਪਦੀਆਂ ਵੋਟਾਂ ਦੀ ਗਿਣਤੀ ਇਹਨਾਂ ਨੇ ਵਧਾ ਲਈ ਹੈ, ਪਰਸੈਂਟੇਜ ਵੱਧ ਗਈ, ਪਰ ਇਹ ਪਰਸੈਂਟੇਜ ਦਾ ਮਤਲਬ ਇਹ ਨਹੀਂ ਹੈ ਕਿ ਉਹ ਰਾਜ ਭਾਗ ਦੇ ਵੀ ਨੇੜੇ ਚਲੇ ਗਏ ਨੇ। ਰਾਜ ਭਾਗ ਦੇ ਨੇੜੇ ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਅਕਾਲੀ ਦਲ ਬਿਨਾਂ, ਨਾਲ ਸਮਝੌਤਾ ਕਰੇ ਬਿਨਾਂ ਅਸੀਂ ਪਾਵਰ ਦੇ ਵਿੱਚ ਨਹੀਂ ਆ ਸਕਦੇ। ਉਹਨਾਂ ਨੂੰ ਕਿਵੇਂ ਮਜ਼ਬੂਤ ਕਰਨਾ, ਇਹ ਵੀ ਮਜ਼ਬੂਤ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਇਹ ਵੀ ਹੁਣ ਆਖਰੀ ਪੜਾਅ ਦੇ ਵਿੱਚ ਆ ਕੇ ਹੁਣ ਕੁਛ ਨਾ ਕੁਛ ਐਲਾਨ ਕਰਨ ਵਾਲੀ ਹੈ। ਜਦੋਂ ਉਹਨਾਂ ਨੇ ਕੁਛ ਇਹ ਕਰ ਲਿਆ, ਉਹਨਾਂ ਨੂੰ ਹਾਲ ਦੀ ਘੜੀ ਇੱਕ ਤਾਂ ਇਹ ਨਹੀਂ ਦੀਂਹਦਾ ਵੀ ਪ੍ਰਧਾਨ ਕਿਹਨੂੰ ਬਣਾਇਆ ਜਾਵੇ। ਚੰਗੀ ਗੱਲ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਈ ਪ੍ਰਧਾਨਗੀ ਕਬੂਲ ਕਰਕੇ ਇਹ ਆ ਰੇੜਕਾ ਮੁਕਾਉਣ, ਕਿਉਂਕਿ ਉਹ ਇੱਕ ਕਾਬਲ ਵਿਅਕਤੀ ਨੇਗੇ, ਪੜ੍ਹੇ ਲਿਖੇ ਵੀ ਨੇ, ਸਿਆਣੇ ਵੀ ਨੇ, ਧਰਮ ਤੋਂ ਵੀ, ਧਾਰਮਿਕ ਅਸੂਲਾਂ ਨੂੰ ਵੀ ਜਾਣਦੇ ਨੇਗੇ, ਨਿਯਮਾਂ ਨੂੰ ਵੀ ਜਾਣਦੇ ਨੇ, ਰਾਜਨੀਤਿਕ ਨਿਯਮਾਂ ਨੂੰ ਵੀ ਜਾਣਦੇ ਨੇ, ਅਤੇ ਉਹਨਾਂ ਦੀ ਪੰਜਾਬ ਦੇ ਲੋਕਾਂ ਵਿੱਚ ਪੈਠ ਵੀ ਹੈਗੀ ਹੈ। ਜੇ ਉਹ ਇਹ ਕਰ ਜਾਂਦੇ ਨੇ ਤਾਂ ਉਹ ਸਫਲ ਹੋਣਗੇ। ਜੇ ਇਹ ਤੋਂ ਇਲਾਵਾ ਕਿਸੇ ਨੂੰ ਆਪਣੇ ਵਿੱਚੋਂ ਕਿਸੇ ਨੂੰ ਪ੍ਰਧਾਨ ਬਣਾਉਂਦੇ ਨੇ ਤਾਂ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਲੈਣ, ਦੂਜੇ ਬੰਦੇ ਵਿੱਚੋਂ ਖਿਸਕ ਜਾਣਗੇ, ਉਹ ਸੋਚਣਗੇ ਸਾਡੇ ਪੱਲੇ ਕੀ ਹੈ। ਇਸ ਕਰਕੇ ਉਹਨਾਂ ਨੂੰ ਵੀ ਆਪਦਾ ਪੱਲਾ ਬਚਾਉਣਾ ਪਊਗਾ ਅਤੇ ਦੂਸਰੇ ਪਾਸੇ BJP ਨੂੰ ਵੀ ਕੁਛ ਐਸਾ ਕਰਨਾ ਪਊਗਾ ਕਿ ਅਕਾਲੀ ਦਲ ਨੂੰ ਮਜ਼ਬੂਤ ਕਿਵੇਂ ਕੀਤਾ ਜਾਵੇ। ਉਹਨਾਂ ਨੂੰ ਵੀ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਪਊਗਾ। ਜਿੰਨਾ ਚਿਰ ਪੰਜਾਬ ਦੇ ਲੋਕਾਂ ਦੀਆਂ ਜਾਂ ਕਿਸਾਨਾਂ ਦੀਆਂ ਜਾਂ ਸਿੱਖਾਂ ਦੀਆਂ ਧਾਰਮਿਕ ਅਤੇ ਆਰਥਿਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਹਨਾਂ ਉੱਤੇ ਖਾਸ ਕੋਈ ਕਿਸੇ ਕਿਸਮ ਦੀ ਨੀਤੀ ਨਹੀਂ ਘੜੀ ਜਾਂਦੀ ਅਤੇ ਉਹਨਾਂ ਨੂੰ ਰਾਜ਼ੀ ਨਹੀਂ ਕੀਤਾ ਜਾਂਦਾ, ਉਨੀ ਦੇਰ ਇਹ ਵੀ ਮੁਸ਼ਕਿਲ ਹੈ। ਸੋ ਇਸ ਤਰ੍ਹਾਂ ਦੀ ਜੋ ਚਰਚਾਵਾਂ ਨੇਗੀਆਂ, ਕਈ ਤਰ੍ਹਾਂ ਦੀਆਂ ਹੋਰ ਚਰਚਾਵਾਂ ਵੀ ਚੱਲਦੀਆਂ, ਲੇਕਿਨ ਅਸੀਂ ਇਸ ਗੱਲ 'ਤੇ ਫੋਕਸ ਹਾਂ ਕਿ BJP ਅਤੇ ਅਕਾਲੀ ਦਲ ਦਾ ਕੀ ਇਹ ਚੋਣ ਸਮਝੌਤਾ ਹੋ ਸਕਦਾ ਹੈ? ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਦੋਨੇ ਧਿਰਾਂ ਤਤਪਰ ਨੇ, ਪਰ ਉਹੋ ਜਿਹੇ ਹਾਲਾਤ ਇਹਨਾਂ ਨੂੰ ਸਾਜ਼ਗਾਰ ਕਰਨੇ ਪੈਣਗੇ ਅਤੇ ਮਨਪ੍ਰੀਤ, ਸੌਰੀ, ਅਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਦੇਖਣਾ ਪਊਗਾ ਕਿ ਉਹ ਇਸ ਗੱਲੋਂ ਕਿਵੇਂ ਬਚ ਸਕਦੇ ਨੇ ਕਿ ਉਹ ਅਕਾਲ ਤਖਤ 'ਤੇ ਭਗੌੜੇ ਨਾ ਹੋਣ। ਇਹ ਤੋਂ ਉਹਨਾਂ ਨੂੰ ਸੋਚਣਾ ਪਏਗਾ। ਜਿੰਨਾ ਚਿਰ ਉਹ ਇਹ ਕਲੰਕ ਆਪਦੇ ਮੱਥੇ ਤੋਂ ਨਹੀਂ ਲਾਹ ਲੈਂਦੇ, ਉਨੀ ਦੇਰ ਤੱਕ ਉਹਨਾਂ ਦਾ ਅਕਾਲੀ ਸਿਆਸਤ ਵਿੱਚ ਸਫਲ ਹੋਣਾ ਮੁਸ਼ਕਲ ਹੈ। ਤੁਸੀਂ ਇਹ ਦੇਖੋ ਕਿ ਹੁਣ ਉੱਪਰ ਉਥਲੀ ਕਈ ਤਰ੍ਹਾਂ ਦੀਆਂ ਚੋਣਾਂ ਹੋ ਚੁੱਕੀਆਂ, ਜਿਹ 'ਚ ਅਸੈਂਬਲੀ ਚੋਣਾਂ ਵੀ ਆ ਗਈਆਂ, ਜਿਹ 'ਚ ਲੋਕ ਸਭਾ ਦੀ ਚੋਣ ਵੀ ਆ ਗਈ, ਜਿਹ 'ਚ ਜ਼ਿਮਨੀ ਚੋਣਾਂ ਵੀ ਆ ਗਈਆਂ। ਪੰਜ ਛੇ ਇਸ ਤਰ੍ਹਾਂ ਦੀਆਂ ਚੋਣਾਂ ਨੇ ਜਿਨ੍ਹਾਂ 'ਚ ਹਰ ਵਾਰੀ ਅਕਾਲੀ ਦਲ ਨੂੰ ਸ਼ਿਕਸਤ ਪਹੁੰਚਦੀ ਹੈ। ਹੁਣ ਤਾਂ ਬਹੁਤ ਹੀ ਵੱਡੀ ਸ਼ਿਕਸਤ ਪਹੁੰਚੀ ਹੈ, ਕਿਉਂਕਿ ਉੱਥੇ ਇਹਨਾਂ ਨੇ ਪ੍ਰਚਾਰ ਆਪਦੇ ਸਿਰ 'ਤੇ ਲੈ ਲਿਆ, ਆਪਦੇ ਹੱਥ 'ਚ ਲੈ ਲਿਆ। ਆਪਦੇ ਹੱਥ 'ਚ ਲੈ ਕੇ ਹੁਣ ਇਹਨਾਂ ਨੂੰ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਹੈ ਵੀ ਇਹ ਹਾਰ ਮੇਰੇ ਕਰਕੇ ਹੋਈ ਹੈ, ਅਤੇ ਉਹਦੇ ਵਾਸਤੇ ਉਹਨਾਂ ਨੂੰ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਅਤੇ ਰਾਹ ਪੱਧਰਾ ਕਰਨਾ ਚਾਹੀਦਾ ਕਿ ਅਕਾਲੀ ਦਲ ਮਜ਼ਬੂਤੀ ਵੱਲ ਵੱਧ ਸਕੇ ਅਤੇ ਅਕਾਲੀ ਦਲ ਦੀ ਏਕਤਾ ਹੋ ਜਾਵੇ। ਜਿੰਨੀ ਦੇਰ ਇਹ ਕੰਮ ਉਹ ਨਹੀਂ ਕਰਦੇ, ਅਕਾਲੀ ਦਲ ਦਾ ਮਜ਼ਬੂਤ ਹੋਣਾ ਬੜਾ ਮੁਸ਼ਕਲ ਹੈ। ਸੋ ਅਕਾਲੀ ਦਲ ਦੇ ਜਿਹੜੇ ਸ਼ੁਭਚਿੰਤਕ ਨੇ ਜਾਂ ਜਿਹੜਾ ਉਹਨਾਂ ਦਾ ਥਿੰਕ ਟੈਂਕ ਹੈ, ਉਸ ਨੂੰ ਇਸ ਦੇ ਬਾਰੇ ਚੰਗੀ ਤਰ੍ਹਾਂ ਸੋਚਣਾ ਚਾਹੀਦਾ ਅਤੇ ਬੀਜੇਪੀ ਨੂੰ ਵੀ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਕਿ ਅਕਾਲੀ ਭਾਜਪਾ ਗੱਠਜੋੜ ਹੈ ਤਾਂ ਚੰਗਾ, ਪਰ ਇਹ ਸਫਲ ਤਾਂ ਹੋਊਗਾ ਜੇ ਅਕਾਲੀ ਦਲ ਦੇ ਵਿੱਚ ਕੋਈ ਮਜ਼ਬੂਤੀ ਆਉਂਦੀ ਹੈ। ਜੇ ਉਹ ਮਜ਼ਬੂਤੀ ਨਹੀਂ ਆਉਂਦੀ ਤਾਂ ਇਹ ਇੱਕ ਐਵੇਂ ਵਾਧੂ ਦੀਆਂ ਗੱਲਾਂ ਹੀ ਰਹਿ ਜਾਣਗੀਆਂ ਅਤੇ ਇਹਨਾਂ ਉੱਤੇ ਅਮਲ ਜਿਹੜਾ ਕਰਨਾ ਹੈ, ਕਰੇ ਬਿਨਾਂ ਇਸ ਨੂੰ ਕਿਸੇ ਰਾਹ ਰਸਤੇ ਨਹੀਂ ਪਾਇਆ ਜਾ ਸਕਦਾ। ਇੰਨਾ ਕੁਛ ਕਹਿੰਦਾ ਹੋਇਆ ਮੈਂ ਸ਼ਹਿਰੀਆ News channel, YouTube news channel ਦੇ ਜਿਹੜੇ ਦਰਸ਼ਕ ਨੇ ਜਾਂ ਜਿਹੜੇ ਸਰੋਤੇ ਨੇਗੇ, ਉਹਨਾਂ ਤੋਂ ਮੈਂ ਮਾਫੀ ਮੰਗਦਾ ਕਿ ਜੇ ਕੋਈ ਗਲਤੀ ਹੋਵੇ ਤਾਂ ਉਹ ਮੈਨੂੰ ਮਾਫ ਕਰਨ, ਅਤੇ ਮੈਂ ਉਹਨਾਂ ਨੂੰ ਅਰਜ਼ੋਈ ਕਰਦਾ ਕਿ ਉਹ ਆਪਦੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਸੋਚਣ ਜੋ ਮੈਂ ਵਿਚਾਰ ਪੇਸ਼ ਕੀਤੇ ਨੇਗੇ ਕਿ ਉਹ ਕਿੰਨੇ ਕੁ ਸਫਲ ਹੋ ਸਕਦੇ ਹੈ ਅਤੇ ਉਹਦੇ ਵਿੱਚ ਉਹ ਵੀ ਕੀ ਯੋਗਦਾਨ ਪਾ ਸਕਦੇ ਹੈ, ਉਹਨਾਂ ਨੂੰ ਵੀ ਪਾਉਣਾ ਚਾਹੀਦਾ ਹੈ। ਅਤੇ ਇੱਕ ਗੱਲ ਜੋ ਮੈਂ ਹਰ ਵਾਰੀ ਕਹਿਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ। ਇੰਨਾ ਕੁਛ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।